ਸਭ ਤੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਕਿਸਾਨ ਭਰਾਵਾਂ ਨੂੰ ਦੱਸਿਆ ਜਾਂਦਾ ਹੈ, ਆਪਣੇ ਝੁਨੀਰ ਵਿਖੇ ਕੈਸ਼ ਕਾਊਂਟਰ ਲੱਗ ਚੁੱਕਾ ਹੈ ਕਿਸਾਨ ਪੈਸਟੀਸਾਈਡ। ਆਜੋ ਆਪਾਂ ਅੱਗੇ ਗੱਲਬਾਤ ਕਰੀਏ, ਬਾਈ ਹੋਰੀ ਗੁਰਪ੍ਰੀਤ ਹੋਰੀ ਮਾਲਕ ਬੈਠੇ ਨੇ ਤੇ ਬਾਕੀ ਜੋ ਬ੍ਰਾਂਡ ਨੇ ਉਹ ਵੀ ਤੁਹਾਨੂੰ ਸੀਡ ਦੇ, ਪੈਸਟੀਸਾਈਡ ਦੇ ਸਾਰੇ ਦਿਖਾਵਾਂਗੇ। ਆਜੋ ਬਾਈ ਗੁਰਪ੍ਰੀਤ ਨੂੰ ਮਿਲਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ।
ਸਭ ਤੋਂ ਪਹਿਲਾਂ ਵਧਾਈਆਂ ਬਾਈ ਜੀ।
ਲਓ ਜੀ ਬਾਈ।
ਤੇ ਆਪਣੇ ਬਾਈ ਜੀ ਕੀ ਬ੍ਰਾਂਡ ਨੇ ਉਹ ਦੱਸ ਦਿਓ ਮਾੜਾ, ਵੀਡੀਓ ਬਣੀ ਜਾਂਦੀ ਆਪਣੀ।
ਬਾਕੀ ਬਾਈ ਆਪਣੇ ਕੋਲੇ ਸਾਰੀਆਂ ਕੰਪਨੀਆਂ ਬ੍ਰਾਂਡ ਨੇ, ਸੀਡ ਦੀਆਂ ਵੀ ਆਪਣੇ ਕੋਲੇ ਸਾਰੀਆਂ ਵਧੀਆ ਕੰਪਨੀਆਂ ਨੇ, ਜਿਵੇਂ ਰਾਸੀ ਪਈ ਹੈ, ਐਡਵਾਂਟਾ ਪਈ ਹੈ, ਕ੍ਰਿਸਟਲ ਪਈ ਹੈ, ਠੀਕ ਹੈ। ਜਿਹੜੇ ਵੀ ਆਪਣੇ ਕੋਲੇ ਸਭ ਬ੍ਰਾਂਡ ਵੇਚਦੇ ਆ। ਤੇ ਆਪਾਂ ਫਾਰਮਰਾਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦੇ ਹਾਂ, ਆਪਦੀ ਟਰਾਈ ਮਾਰ ਕੇ ਆਓ, ਜਿਹੜਾ ਰੇਟ ਅਸੀਂ ਦੇ ਸਕਦੇ ਹਾਂ ਉਹ ਆਪ ਮਾਰਕੀਟ ਦੇ ਵਿੱਚ ਕੋਈ ਨਹੀਂ ਦੇ ਸਕਦਾ। ਸਭ ਤੋਂ ਘੱਟ ਰੇਟਾਂ ਦੇ ਵਿੱਚ ਮਾਲ ਦੇਵਾਂਗੇ ਬਾਈ।
ਤੇ ਆਜੋ ਬਾਈ ਆਪਾਂ ਅੱਗੇ ਗੱਲ ਕਰੀਏ, ਕਿਵੇਂ ਆਪਾਂ ਪੈਸਟੀਸਾਈਡ ਦੀ ਗੱਲ ਕਰਦੇ ਹਾਂ, ਕੰਪਨੀ ਦਾ ਬ੍ਰਾਂਡ ਸਵਾਲ ਦਾ ਬਕਸਾਲ ਪਿਆ। ਉਦੋਂ ਬਾਅਦ ਰਾਸੀ ਦੀ ਗੱਲ ਕਰੀਏ, 35 ਗਨ ਪਈ ਆ, ਬ੍ਰਾਂਡ ਮੱਕ, ਐਡਵਾਂਟਾ ਦਾ ਪਿਆ ਜਮਾਰ। ਜੇ ਗੱਲ ਕਰੀਏ ਕ੍ਰਿਸਟਲ ਦੀ, SX 17 ਪਈ ਆ। ਹੋਰ ਵੀ ਆਪਾਂ ਦਿਖਾ ਦਿਓ ਤੇ ਸਾਰੀ ਆਪਣੀ ਦੁਕਾਨ 'ਚ ਬ੍ਰਾਂਡ ਲੱਗੇ ਨੇ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਇੱਕ ਵਾਰ ਕਿਸਾਨ ਪੈਸਟੀਸਾਈਡ ਤੇ ਲਾਜ਼ਮੀ ਆ ਕੇ ਜਾਓ, ਜੋ ਕਿ ਰੇਟ ਨੇ ਬਹੁਤ ਸਸਤੇ ਰੇਟ ਨੇ। ਸਾਰੇ ਕਿਸਾਨਾਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।